ਸਤਿ ਸ਼੍ਰੀ ਅਕਾਲ ਜੀ, ਮੈਂ ਚੰਨ ਘੁੰਮਣ Ghaint Looks Boutique Patiala ਤੋਂ। ਇਸ ਵਾਰ ਤੁਹਾਡੇ ਲਈ ਕੁਝ ਨਵੇਂ ਸੂਟ, ਨਵੇਂ ਡਿਜ਼ਾਈਨ ਲੈ ਕੇ ਆਏ ਆ। ਇਹ ਅਸੀਂ ਦੁਪੱਟਾ ਤਿਆਰ ਕੀਤਾ ਔਰਗੈਂਜਾ ਦੇ ਉੱਪਰ, ਪਿਓਰ ਔਰਗੈਂਜਾ ਦਾ ਦੁਪੱਟਾ ਬਲੈਕ ਕਲਰ ਦਾ। ਇਹ ਕਸਟਮਰ ਦੀ ਡਿਮਾਂਡ ਤੇ ਰੈਡੀ ਹੋਇਆ ਹੈ। ਇਸ ਦੁਪੱਟੇ ਦੇ ਉੱਪਰ ਪੂਰੇ ਆਪਾਂ ਊੜਾ ਐੜਾ ਲਿਖਿਆ ਹੋਇਆ ਆ। ਅਲੱਗ-ਅਲੱਗ ਕਲਰਸ ਦੇ ਨਾਲ ਆਪਾਂ ਇਹਦੇ ਤੇ ਊੜਾ ਐੜਾ ਲਿਖਿਆ ਆ ਤੇ ਇਹਦੇ ਆਪਾਂ ਫੋਰ ਸਾਈਡ ਦੇ ਉੱਪਰ ਯੈਲੋ ਕਲਰ ਦੇ ਨਾਲ ਪੂਰਾ ਕੱਟ ਵਰਕ ਕੀਤਾ ਆ। ਦੁਪੱਟਾ ਬਹੁਤ ਸੋਹਣੇ ਲੁੱਕ ਦੇ ਵਿੱਚ ਬਣਿਆ ਹੈ, ਤਾਂ ਅਸੀਂ ਸੋਚਿਆ ਤੁਹਾਨੂੰ ਦਿਖਾ ਦਿੱਤਾ ਜਾਵੇ, ਤੁਸੀਂ ਵੀ ਰੈਡੀ ਕਰਵਾ ਸਕਦੇ ਹੋ। ਇਹ ਆਪਣੇ ਕੋਲ ਗਲੇਸ ਕਾਟਨ ਦੇ ਉੱਪਰ ਸੂਟ ਬਣਿਆ ਆ। ਕੰਟਰਾਸਟ ਦੇ ਵਿੱਚ ਅਸੀਂ ਸੂਟ ਬਣਾਇਆ ਵਾਈਟ ਤੇ ਪਰਪਲ ਸ਼ੇਡ ਦੇ ਵਿੱਚ। ਇਹ ਸੂਟ ਵੀ ਕਸਟਮਰ ਦੀ ਚੁਆਇਸ ਦੇ ਉੱਪਰ ਬਣਿਆ ਹੋਇਆ ਹੈ। ਇਹਦੇ ਗਲੇ ਦੇ ਉੱਪਰ ਵਰਕ ਆ, ਬੜੇ ਸੋਹਣੇ ਲਾਈਟ ਜਿਹੇ ਸੋਬਰ ਜਿਹੇ ਕਲਰ ਲਗਾ ਕੇ ਵਰਕ ਕੀਤਾ ਗਿਆ ਆ, ਹਲਕੀ ਜਿਹੀ ਵੇਲ ਦੇ ਕੇ ਗਲੇ ਦੇ ਉੱਪਰ। ਤੇ ਇਹਦੀਆਂ ਸਲੀਵਸ ਦੇ ਉੱਪਰ ਆਪਾਂ ਫੁੱਲ ਹੈਵੀ ਕੰਮ ਕੀਤਾ ਆ ਤੇ ਕਫ ਲਗਾ ਕੇ ਉਹਦੇ ਉੱਪਰ ਵਾਈਟ ਕਲਰ ਦੀ ਲੇਸ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ। ਘੇਰੇ ਦੇ ਉੱਪਰ ਆਪਾਂ ਹਲਕੀ ਜਿਹੀ ਵੇਲ ਦਿੱਤੀ ਆ ਤੇ ਸਾਈਡਾਂ ਦੀ ਜਿਹੜੀ ਫਿਨਿਸ਼ਿੰਗ ਹੈ ਉਹ ਵਰਕ ਦੇ ਵਿੱਚੋਂ ਕਲਰ ਲੈ ਕੇ ਡਬਲ ਪੱਟੀ ਲਗਾ ਕੇ ਇਹਦੀ ਫਿਨਿਸ਼ਿੰਗ ਕੀਤੀ ਗਈ ਹੈ, ਬੈਕ ਤੇ ਫਰੰਟ ਦੋਨਾਂ ਚਾਕਾਂ ਦੇ ਉੱਪਰ। ਬਹੁਤ ਸੋਹਣਾ ਸੂਟ ਬਣਿਆ, ਬਿਲਕੁਲ ਹਲਕਾ ਜਿਹਾ, ਡੇਲੀ ਵੇਅਰ ਲਈ ਤੁਸੀਂ ਯੂਜ਼ ਕਰ ਸਕਦੇ ਹੋ, ਛੋਟੇ ਮੋਟੇ ਫੰਕਸ਼ਨ ਤੇ ਵੀ ਪਾ ਸਕਦੇ ਹੋ। ਇਹ ਇਹਦੀ ਸਲਵਾਰ ਆ। ਸਲਵਾਰ ਦੇ ਉੱਪਰ ਵੀ ਆਪਾਂ ਘੇਰੇ ਨਾਲ ਦਾ ਕੰਮ ਕੀਤਾ ਆ ਤੇ ਸੇਮ ਆਪਾਂ ਪੱਟੀ ਦੇ ਕੇ ਸਲਵਾਰ ਦੀ ਮੂਹਰੀ ਦੀ ਫਿਨਿਸ਼ਿੰਗ ਕੀਤੀ ਹੋਈ ਆ। ਇਹ ਗਲੇਸ ਕੋਟਨ ਦੇ ਉੱਪਰ ਸੂਟ ਆ। ਇਹਦਾ ਕੋਟਾ ਡੋਰੀਆ ਦਾ ਦੁਪੱਟਾ ਆ, tie and dye double shade ਦੇ ਵਿੱਚ ਦੁਪੱਟਾ ਆ ਤੇ ਇਹਨੂੰ ਆਪਾਂ ਵਾਈਟ ਕਲਰ ਦੀ ਲੇਸ ਲਗਾ ਕੇ ਫੋਰ ਸਾਈਡ ਫਿਨਿਸ਼ਿੰਗ ਦਿੱਤੀ ਹੋਈ ਆ। ਤੁਸੀਂ ਇਸ ਸੂਟ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਆਪਣੀ ਚੁਆਇਸ ਦਾ ਕਲਰ ਤੇ ਕੰਟਰਾਸਟ ਕਰਵਾ ਸਕਦੇ ਹੋ। ਇਹ ਵਾਲਾ ਸੂਟ ਆ ਜਿਹੜਾ, ਇਹਦੇ ਨਾਲ ਦੇ ਵੀ ਸਾਡੇ ਕੋਲੇ ਐਕਚੁਅਲ ਦੇ ਵਿੱਚ ਕਾਫੀ ਡਿਜ਼ਾਈਨ ਰੈਡੀ ਹੋ ਚੁੱਕੇ ਨੇ। ਤੁਹਾਨੂੰ ਅਸੀਂ ਪਹਿਲਾਂ ਵੀ ਦਿਖਾ ਚੁੱਕੇ ਹਾਂ ਵੀਡੀਓ ਦੇ ਵਿੱਚ ਤੇ ਇੱਕ ਵਾਰੀ ਫੇਰ ਅਸੀਂ ਵੀਡੀਓ ਦੇ ਵਿੱਚ ਪਾਤਾ ਆ। ਇਹ ਯੈਲੋ ਮਸਟਰਡ ਜਿਹਾ ਸ਼ੇਡ ਹੈ ਮੋਡਲ ਕਾਟਨ ਦੇ ਉੱਪਰ। ਇਹਦੇ ਵਿੱਚ ਆਪਾਂ ਪੈਚ ਵਰਕ ਕੀਤਾ ਪੂਰੀ ਸ਼ਰਟ ਦੇ ਉੱਪਰ, ਹੈਵੀ ਲੁੱਕ ਹੈ ਸ਼ਰਟ ਦੀ ਤੇ ਇਹਦੀ ਸਲੀਵਸ ਦੇ ਉੱਪਰ ਵੀ ਪੈਚ ਵਰਕ ਆ। ਇਹਨੂੰ ਆਪਾਂ ਡਬਲ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਕੀਤੀ ਆ। ਸੇਮ ਫਿਨਿਸ਼ਿੰਗ ਇਹਦੀ ਚਾਕਾਂ ਦੇ ਉੱਪਰ ਆ, ਡਬਲ ਕਲਰ ਦੀ ਪਾਈਪਿੰਗ ਲਗਾ ਕੇ। ਬਹੁਤ ਸੋਹਣਾ ਸੂਟ ਬਣਿਆ ਹੋਇਆ ਆ। ਇਹਦੇ ਨਾਲ ਦੇ ਐਕਚੁਅਲ ਦੇ ਵਿੱਚ ਸਾਡੇ ਕੋਲ ਕਾਫੀ ਆਰਡਰ ਨੇ ਤੇ ਇਹ ਇਹਦੀ ਆਪਾਂ ਸਲਵਾਰ ਰੈਡੀ ਕੀਤੀ ਆ, ਲੇਸ ਲਗਾ ਕੇ, ਪਿੰਟੈਕਸ ਪਾ ਕੇ ਤੇ ਪ੍ਰੋਪਰ ਮੂਰੀ ਰੈਡੀ ਕੀਤੀ ਹੋਈ ਆ। ਇਹ ਇਸ ਦਾ ਦੁਪੱਟਾ ਆ। ਦੁਪੱਟੇ ਦੇ ਚਾਰੇ ਕਾਰਨਰ ਦੇ ਵਿੱਚ ਫਲਾਵਰ ਨੇ। ਸੁਪਰ ਕੋਟੇ ਦਾ ਪਿਓਰ ਦੁਪੱਟਾ ਆ, ਸੁਪਰ ਨੈਟ ਦਾ ਸੌਰੀ। ਤੇ ਇਹਦੀ ਜਿਹੜੀ ਫਿਨਿਸ਼ਿੰਗ ਆ ਡਬਲ ਪੱਟੀ ਲਗਾ ਕੇ ਕੀਤੀ ਆ। ਇਹਦੇ ਵਿੱਚ ਵੀ ਸਾਡੇ ਕੋਲੇ ਕਾਫੀ ਆਰਡਰ ਨੇਗੇ, ਜਿੱਦਾਂ ਕਿ ਇਹ ਵੀ ਇਹਦੇ ਨਾਲ ਦਾ ਹੀ ਸੂਟ ਆ, ਕਲਰ ਵਗੈਰਾ ਸਭ ਕੁਝ।
ਇਹ ਵਾਲੇ ਜਿਹੜੇ ਸੂਟ ਨੇਗੇ, ਇਹ ਜਿਹੜਾ ਸਾਡਾ ਮੂਵ ਕਲਰ ਦਾ ਵਾਈਟ ਸਲਵਾਰ ਦੇ ਨਾਲ ਸੂਟ ਆ, ਉਹ ਵਾਲੇ ਸੂਟ ਨੇਗੇ। ਤੇ ਇਹ ਵਾਲਾ ਡਿਜ਼ਾਈਨ ਵੀ ਸਾਡਾ ਕਾਫੀ ਜ਼ਿਆਦਾ ਚੱਲ ਰਿਹਾ ਆ, ਪਰ ਇਹ ਅਲੱਗ-ਅਲੱਗ ਸ਼ੇਡ ਦੇ ਉੱਪਰ ਨੇ। ਅਸੀਂ ਇਹਨਾਂ ਨੂੰ ਓਪਨ ਨਹੀਂ ਕਰਾਂਗੇ ਕਿਉਂਕਿ ਅਨਸਟਿਚ ਨੇ, ਪਰ ਉਹਨਾਂ ਨੂੰ ਥੋੜਾ ਜਿਹਾ ਦਿਖਾਉਣਾ ਮੁਸ਼ਕਲ ਹੋ ਜਾਏਗਾ। ਪਰ ਸਿਰਫ ਇੰਨਾ ਹੀ ਸ਼ੋਅ ਕਰ ਰਹੇ ਹਾਂ ਕਿ ਇਹ ਸਾਡੇ ਕੋਲੇ ਹੋਰ ਵੀ ਕਾਫੀ ਪ੍ਰਿੰਟਸ ਤੇ ਕਲਰ ਦੇ ਉੱਪਰ ਸੂਟ ਇਹ ਰੈਡੀ ਹੋ ਰਹੇ ਨੇਗੇ। ਤੁਸੀਂ ਵੀ ਕਿਸੇ ਵੀ ਕਲਰ ਦੇ ਉੱਪਰ, ਕਿਸੇ ਪ੍ਰਿੰਟ ਤੇ, ਈਵਨ ਕਿ ਸਟੱਫ ਵੀ ਚੇਂਜ ਕਰਵਾ ਕੇ ਇਸ ਨੂੰ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਇਹ ਮੈਂ ਆਪਣੀ ਮਦਰ ਲਈ ਸੂਟ ਤਿਆਰ ਕੀਤਾ ਸੀਗਾ। ਇਹ ਪਿਓਰ ਬਟਰ ਕਾਟਨ ਦੇ ਉੱਪਰ ਸੂਟ ਆ, ਬੜਾ ਸੋਹਣਾ ਸੋਬਰ ਜਿਹਾ ਸਰਦਾਰੀ ਲੁੱਕ ਦੇ ਵਿੱਚ ਕਲਰ ਆ। ਇਹਨੂੰ ਆਪਾਂ ਘੇਰੇ ਦੇ ਉੱਪਰ ਸਲਵਾਰ ਨਾਲ ਦਾ ਪੈਚ ਲਗਾ ਕੇ ਮਸ਼ੀਨ ਵਰਕ ਕੀਤਾ। ਬੜੇ ਹੀ ਸੋਹਣੇ ਸੋਹਣੇ ਜਿਹੇ ਸੋਬਰ ਜਿਹੇ ਕਲਰ ਦੇ ਨਾਲ ਮਸ਼ੀਨ ਵਰਕ ਕੀਤਾ, ਸੈਂਟਰ ਲੇਸ ਦੇ ਕੇ ਤੇ ਵਰਕ ਕੀਤਾ ਹੋਇਆ ਆ। ਸੇਮ ਵਰਕ ਆਪਾਂ ਇਹਦੀਆਂ ਸਲੀਵਸ ਦੇ ਉੱਪਰ ਕੀਤੀਆਂ ਨੇ। ਬਾਕੀ ਸਾਰੀ ਸ਼ਰਟ ਪਲੇਨ ਆ, ਮਤਲਬ ਕਿ ਪ੍ਰਿੰਟਡ ਆ। ਸ਼ਰਟ ਦੇ ਹੋਰ ਕਿਤੇ ਵੀ ਕੁਝ ਵੀ ਨਹੀਂ ਲਗਾਇਆ, ਬਿਲਕੁਲ ਸਿੰਪਲ ਰੱਖੀ ਹੈ। ਸੋਬਰ ਜਿਹਾ ਸਰਦਾਰੀ ਲੁੱਕ ਦੇ ਵਿੱਚ ਸੂਟ ਹੈਗਾ। ਤੇ ਇਹਦੇ ਨਾਲ ਜਿਹੜੀ ਸਲਵਾਰ ਆ, ਉਹ ਬਿਲਕੁਲ ਹੀ ਪਲੇਨ ਰੱਖੀ ਹੈ। ਇਹ ਸਲਵਾਰ ਦੀ ਮੂਰੀ ਬਣਾਈ ਆ ਸਿੰਪਲ ਤੇ ਕੁੰਦਿਆਂ ਵਾਲੀ ਸਲਵਾਰ ਆ। ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਆ, ਬਿਲਕੁਲ ਪਲੇਨ, ਤੇ ਸਾਈਡਾਂ ਤੇ ਆਪਾਂ ਬੇਸ ਕਲਰ ਦੀ ਲੇਸ ਦੇ ਕੇ ਫਿਨਿਸ਼ਿੰਗ ਕੀਤੀ ਹੈ। ਇਹ ਬਿਲਕੁਲ ਸੋਬਰ ਜਿਹਾ ਸਰਦਾਰੀ ਲੁੱਕ ਦੇ ਵਿੱਚ ਸੂਟ ਆ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਬਣਵਾ ਸਕਦੇ ਹੋ। ਇਹ ਵਾਲਾ ਸੂਟ ਆਪਾਂ ਮਸਲੀਨ ਕਾਟਨ ਤੇ ਬਣਾਇਆ। ਇਹਦੀ ਪ੍ਰਿੰਟਡ ਸ਼ਰਟ ਆ। ਇਹਦੀਆਂ ਬਾਹਾਂ ਦੇ ਉੱਪਰ ਆਪਾਂ ਲੇਸਿਸ ਲਾ ਕੇ ਡਿਜ਼ਾਈਨਿੰਗ ਕੀਤੀ ਹੈ, ਸੈਂਟਰ ਲੇਸ ਤੇ ਫਰੰਟ ਤੇ ਲੇਸ। ਬਾਕੀ ਇਹ ਸਾਰੀ ਸ਼ਰਟ ਹੈ ਜਿਹੜੀ, ਉਹ ਬਿਲਕੁਲ ਸਿੰਪਲ ਆ। ਇਹਦੀ ਸਲਵਾਰ ਦੇ ਉੱਪਰ ਆਪਾਂ ਵਰਕ ਕੀਤਾ। ਇਹ ਸਲਵਾਰ ਦੇ ਦੋਨੋਂ ਸਾਈਡਾਂ ਦੇ ਉੱਪਰ ਹੀ ਵਰਕ ਹੈ ਤੇ ਨੀਚੇ ਮੂਰੀ ਦੇ ਉੱਪਰ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਸੁਪਰ ਕੋਟੇ ਦਾ ਦੁਪੱਟਾ ਆ, ਟਾਈ ਐਂਡ ਡਾਈ ਦੁਪੱਟਾ, ਤੇ ਇਹਨੂੰ ਸਕਿਨ ਕਲਰ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਆ। ਇਹ ਤੁਸੀਂ ਕਿਸੇ ਵੀ ਪ੍ਰਿੰਟ ਦੇ ਉੱਪਰ ਸੂਟ ਰੈਡੀ ਕਰਵਾ ਸਕਦੇ ਹੋ। ਕੋਈ ਵੀ ਸੂਟ ਕਿਸੇ ਵੀ ਪ੍ਰਿੰਟ ਦੇ ਉੱਪਰ, ਪਲੇਨ ਦੇ ਉੱਪਰ ਤੁਸੀਂ ਵਰਕ ਕਰਵਾ ਕੇ, ਜਿੱਦਾਂ ਵੀ ਤੁਹਾਡੀ ਚੁਆਇਸ ਹੈ, ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋ। ਇਹ ਵੀ ਕਸਟਮਰ ਦੀ ਚੁਆਇਸ ਤੇ ਹੀ ਰੈਡੀ ਹੋਇਆ ਹੈ।